Praise the Lord, ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਕੱਲ੍ਹ ਜਦ 20 ਸਤੰਬਰ ਸ਼ਾਮ ਨੂੰ 7, 7:15 ਵਜੇ ਦਾ ਟਾਈਮ ਸੀ ਔਰ ਜਦ ਮੈਂ ਘਰ ਨੂੰ ਆ ਰਿਹਾ ਸੀ ਤੇ ਰੋਡ ਤੇ ਅਵਾਰਾ ਪਸ਼ੂ ਸੀ ਔਰ ਬੜਾ ਖਤਰਨਾਕ ਤਰੀਕੇ ਨਾਲ ਐਕਸੀਡੈਂਟ ਹੋਣਾ ਸੀ, ਪਰ ਖੁਦਾਵੰਦ ਨੇ ਮੈਨੂੰ ਉੱਥੋਂ ਬਚਾਇਆ ਬੜੇ ਅਲੌਕਿਕ ਤਰੀਕੇ ਦੇ ਨਾਲ। ਸੋ ਮੈਂ ਕਹਿ ਸਕਦਾ ਕਿ 10 ਵਾਰ ਹੀ ਹੋ ਗਿਆ, 10 ਵਾਰ ਖੁਦਾ ਨੇ ਮੌਤ ਦੇ ਮੂੰਹੋਂ ਬਚਾ ਲਿਆ। ਸੋ ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਜਦ ਵੀ ਦੋ, ਇਹ ਦੂਆ ਜਿਹੜਾ ਅੰਕ ਆ 20, ਔਰ ਅੱਜ 21 ਸਤੰਬਰ ਆ। ਧੰਨਵਾਦ, ਪ੍ਰਭੂ ਨੇ ਸਮਾਂ ਦਿੱਤਾ ਕਿ ਉਹਦੀ ਵਰਸ਼ਿਪ, ਆਰਾਧਨਾ ਕੀਤੀ ਗਈ। ਦੂਆ ਏਕਾ 3, 3 ਅੰਕ ਮੇਰਾ ਆ, ਕਿਉਂਕਿ ਜਦੋਂ ਅੱਜ ਦੂਆ ਏਕਾ ਯਾਨੀ 21 ਸਾਲ ਹੋ ਗਏ ਮਸੀਹੀ ਸਫ਼ਰ ਨੂੰ, ਔਰ ਜਦੋਂ 21 ਦਾ ਉਲਟ ਕਰ ਦਈਏ ਤਾਂ 12 ਬਣ ਜਾਂਦੇ ਆ। 12 ਨੂੰ ਮੇਰਾ ਬਰਥਡੇ ਹੁੰਦਾ ਆ, 12 ਅਪ੍ਰੈਲ। ਤੇ ਯਾਨੀ 1 ਪਲੱਸ 2 ਕਰ ਦਈਏ, ਚਾਹੇ 2 ਪਲੱਸ 1 ਕਰ ਦਈਏ, 3 ਬਣ ਜਾਂਦਾ ਆ। ਔਰ ਜਿਵੇਂ ਕਿ ਪਹਿਲਾ ਨਬੀ, ਦੂਜਾ ਰਸੂਲ, ਤੀਜਾ ਪ੍ਰਚਾਰਕ, ਤਾਂ ਉਸ ਵਿੱਚ ਤੀਜਾ ਅੰਕ ਗਿਣਤੀ ਆ। ਔਰ ਪ੍ਰਭੂ ਨੇ ਮੈਨੂੰ ਇੱਕ ਬੇਟਾ ਦਿੱਤਾ ਹੈ ਤੇ ਜੋ ਕਿ 4 ਸਾਲਾਂ ਦਾ ਹੋ ਚੱਲਿਆ। 3 ਨਵੰਬਰ ਮੇਰੇ ਬੇਟੇ ਦਾ ਜਿਹੜਾ ਜਨਮ ਆ, ਉਹ ਅੰਕ 3 ਆਉਂਦਾ ਹੈ 3 ਨਵੰਬਰ ਨੂੰ। ਸੋ ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਔਰ ਆਓ ਅਸੀਂ ਅੱਗੇ ਵਧਦੇ ਹਾਂ ਤਾਂ ਅਸੀਂ ਦੇਖਦੇ ਹਾਂ 0 ਬਰਾਬਰ 0। ਪਿਛਲੇ ਦਿਨ ਮੈਂ ਗੱਲ ਕੀਤੀ ਸੀ ਵੀ ਬਿਨਾਂ ਜ਼ੀਰੋ ਦੇ ਵਿੱਚ, ਬਿਨਾਂ ਇੱਕ ਐਡ ਕੀਤੇ ਹੋਏ ਇੱਕ ਬਣਾਉਣਾ ਹੈ। ਸੋ ਪ੍ਰਭੂ ਨੇ ਕੁਝ ਪ੍ਰਗਟ ਕੀਤਾ ਤਾਂ ਇਸ ਨੂੰ ਅਸੀਂ ਦੇਖਦੇ ਹਾਂ। ਹੁਣ ਇੱਥੇ ਮੰਨ ਲਓ ਇਹ ਮੈਂ ਹਾਂ ਜ਼ੀਰੋ, ਇਹ ਜ਼ੀਰੋ ਜਿਹੜਾ ਆ, ਇਹ ਕੌਣ ਆ? ਮੈਂ। ਮੈਂ ਕੌਣ ਆ? ਹਿਊਮਨ, ਮਨੁੱਖ ਹਾਂ। ਔਰ ਇਹ ਅਗਲਾ ਜਿਹੜਾ ਜ਼ੀਰੋ ਆ ਜਿਹੜਾ ਹੈ, ਇਹ ਸ਼ੂਨਯ, ਇਹ ਖੁਦ ਖੁਦਾ ਆ। ਤਾਂ ਪ੍ਰਭੂ ਹੈ। ਹੁਣ ਅਸੀਂ ਇਸ ਜੀਸਸ, ਜਿਸ ਨੇ ਆਪਣੇ ਆਪ ਨੂੰ ਕੀ ਕੀਤਾ? ਸ਼ੂਨਯ। ਹੁਣ ਇਸ ਨੂੰ ਅਸੀਂ ਜਦੋਂ H human, ਅਸੀਂ ਇੱਥੇ H ਲੈ ਲੈਂਦੇ ਹਾਂ, H।
ਔਰ ਇਹ ਜ਼ੀਰੋ ਨੂੰ ਅਸੀਂ ਇੱਥੇ O ਦੇ ਰੂਪ ਵਿੱਚ ਦੇਖਾਂਗੇ। ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਆਪ ਨੂੰ ਕੀ ਕੀਤਾ? ਸ਼ੂਨਯ ਕੀਤਾ O ਦੇ ਰੂਪ ਵਿੱਚ। ਹੁਣ ਇਹ ਜਿਹੜੀਆਂ ਦੋ ਡੰਡੀਆਂ ਨੇ, ਦੋ ਰੇਖਾਵਾਂ, ਇਹ ਬਰਾਬਰ ਦਾ ਸਾਈਨ, ਇਹਨੂੰ ਅਸੀਂ ਦੋ ਮੰਨ ਲੈਂਦੇ ਹਾਂ। ਦੋ ਨੇ, ਦੋ ਸਾਈਨ। ਤੇ ਕੀ ਬਣ ਗਿਆ? H2O, H2O, ਯਾਨੀ ਕਿ ਰਸਾਇਣਿਕ ਸੂਤਰ ਆ ਇਹ ਪਾਣੀ ਦਾ, ਵਾਟਰ। ਪਾਣੀ ਦਾ ਕੀ ਹੈ? ਰਸਾਇਣਿਕ ਸੂਤਰ ਆ H2O। ਇੱਥੇ ਮੈਂ ਆਪਣੇ ਆਪ ਨੂੰ ਹੀ ਨਹੀਂ, ਤੁਸੀਂ ਵੀ ਆਪਣੇ ਆਪ ਨੂੰ ਇਸ ਜ਼ੀਰੋ ਦੇ ਸਾਹਮਣੇ ਹਿਊਮਨ ਯਾਨੀ ਮਨੁੱਖ, ਆਦਮੀ, ਜੋ ਕਿ H ਆ, ਤੁਸੀਂ ਆਪਣੇ ਆਪ ਨੂੰ ਰੱਖ ਸਕਦੇ ਹੋ। ਔਰ ਜ਼ੀਰੋ ਜਿਹੜਾ ਹੈ, ਅਗਲਾ ਜ਼ੀਰੋ ਹੈ ਜਿਹੜਾ, ਇਹ ਪ੍ਰਭੂ ਆ, ਔਰ ਜੋ ਕਿ ਇਸ ਜ਼ੀਰੋ ਨੂੰ ਅਸੀਂ ਆਕਸੀਜਨ ਮੰਨ ਲਿਆ ਤੇ ਦੋ ਲਾਈਨਾਂ ਨੂੰ 2 ਮੰਨ ਲਿਆ, H2O, ਯਾਨੀ ਕਿ ਰਸਾਇਣਿਕ ਸੂਤਰ ਨਿਕਲ ਆਇਆ ਪਾਣੀ ਦਾ। ਸੋ ਅਸੀਂ ਦੇਖਦੇ ਤੇ ਪਾਣੀ ਕੀ ਹੈ? ਜੇ ਪਾਣੀ ਨੂੰ ਦੇਖੀਏ ਤੇ ਪਾਣੀ ਵੀ ਜ਼ੀਰੋ ਆ। ਜਦੋਂ ਉਤਪਤੀ ਵਿੱਚ ਦੇਖਦੇ, 1 ਅਧਿਆਇ ਵਿੱਚ ਕੀ ਲਿਖਿਆ? ਗਹਿਰੇ ਜਲ ਦੇ ਉੱਤੇ ਪ੍ਰਭੂ ਦਾ ਆਤਮਾ, ਖੁਦਾ ਦਾ ਆਤਮਾ ਕੀ ਕਰਦਾ ਸੀ? ਮੰਡਰਾਉਂਦਾ ਸੀ। ਔਰ ਪਾਣੀ ਤੋਂ ਬਿਨਾਂ ਜੀਵਨ ਨਹੀਂ ਆ। ਹੁਣ ਇੱਥੇ ਜਦੋਂ ਅਸੀਂ ਉਹ, ਇਹ ਹੋ ਗਿਆ ਪਹਿਲਾ ਜ਼ੀਰੋ ਹਿਊਮਨ, ਮਨੁੱਖ ਹੋ ਗਿਆ, ਦੂਸਰਾ ਜ਼ੀਰੋ O ਯਾਨੀ ਆਕਸੀਜਨ। ਜਿਵੇਂ ਪਾਣੀ ਤੋਂ ਬਿਨਾਂ ਜੀਵਨ ਸੰਭਵ ਨਹੀਂ ਹੈ, ਉਵੇਂ ਆਕਸੀਜਨ ਤੋਂ ਵੀ ਬਿਨਾਂ ਜੀਵਨ ਸੰਭਵ ਨਹੀਂ ਹੈ। ਆਕਸੀਜਨ ਜ਼ੀਰੋ ਯਾਨੀ ਖੁਦ ਖੁਦਾ ਪ੍ਰਭੂ ਯੀਸ਼ੂ ਮਸੀਹ। ਸੋ ਸਾਡੇ ਜੀਵਨ ਵਿੱਚ ਜਦੋਂ ਅਸੀਂ ਉਹਨੂੰ ਗ੍ਰਹਿਣ ਕਰ ਲਿਆ, ਉਹਨੂੰ ਅਪਣਾ ਲਿਆ, ਤੇ ਜਦੋਂ ਅਸੀਂ ਉਹਦਾ ਸਹਾਰਾ ਨਾ ਲਵਾਂਗੇ, ਉਹ ਸਾਡੇ ਜੀਵਨ ਵਿੱਚ ਪ੍ਰਭੂ ਸਾਡੇ ਲਈ ਆਕਸੀਜਨ ਆ। ਉਹਦੇ ਨਾਲ ਹੀ, ਉਹਦੇ ਨਾਮ ਦੁਆਰਾ ਹੀ ਅਸੀਂ ਜਿਉਂਦੇ ਆ। ਸੋ ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਔਰ ਇਸ ਚੀਜ਼ ਨੂੰ ਹੋਰ ਅਗਾਂਹ ਜਦ ਦੇਖ ਰਿਹਾ ਸੀ ਇਸ ਨੂੰ, H2O ਪਾਣੀ, ਔਰ ਇੱਥੇ ਅਸੀਂ ਇਸ ਨੂੰ ਕੁਝ ਹੋਰ ਵੀ ਬਣਾਉਂਦੇ ਹਾਂ, 0 ਬਰਾਬਰ 0। ਹੁਣ ਇਹ ਜੋ ਦੋ ਸਾਈਨ ਨੇ, ਇਹਨੂੰ ਅਸੀਂ ਇੱਥੇ ਅਸੀਂ ਦੋ ਦੋ ਬਣਾ ਲਿਆ। ਇੱਥੇ ਅਸੀਂ ਇਹ ਦੋ ਸਾਈਨ ਜਿਹੜੇ ਬਰਾਬਰ ਦੇ ਆ, ਇਹਨੂੰ ਅਸੀਂ ਇਸ ਤਰ੍ਹਾਂ ਕਰਕੇ ਲੈ ਜਾਣਾ ਆ।
It means ਇਹ ਕੀ ਬਣ ਗਿਆ? 8। ਇਹ ਬਣ ਗਿਆ 8। ਜਦੋਂ ਅਸੀਂ ਇਹਨੂੰ ਦੋਨੇ ਪਾਸੇ ਲੈ ਗਏ, 8 ਸਾਈਨ 8 ਬਣ ਗਿਆ। ਹੁਣ ਤੁਸੀਂ ਕਹੋਗੇ 8 ਤਾਂ ਇਸ ਤਰ੍ਹਾਂ ਆ, ਬਿਲਕੁਲ ਇਸ ਤਰ੍ਹਾਂ ਆ। 7 ਤੋਂ ਬਾਅਦ ਅਸੀਂ 8 ਲਿਖਦੇ ਹਾਂ, ਪਰ ਕੁਝ ਦਿਖਾਉਣ ਦੇ ਲਈ। ਔਰ ਅਸੀਂ ਦੇਖਦੇ ਹਾਂ ਕਿ ਪੰਜ ਪੱਖੀ ਸੇਵਕਾਈ ਹੈ, 1, 2, 3, 4, 5। ਹੁਣ ਜਦ ਮੈਂ ਕਿੰਨੇ ਦਿਨਾਂ ਤੋਂ ਦੇਖ ਰਿਹਾ ਕਿ ਪ੍ਰਭੂ ਜਿਹੜਾ ਅੰਗੂਰੀ ਬਾਗ ਦੇ ਵਿੱਚ ਕੋਈ ਸਵੇਰ ਗਿਆ, ਕੋਈ ਦੁਪਹਿਰ ਗਿਆ, ਕੋਈ ਦੁਪਹਿਰ ਤੋਂ ਬਾਅਦ ਗਿਆ, ਕੋਈ ਸ਼ਾਮ ਨੂੰ, ਕੋਈ 2 ਘੰਟੇ ਰਹਿੰਦੇ ਟਾਈਮ ਤੇ ਗਿਆ, ਸਾਰਿਆਂ ਨੂੰ ਖੁਦਾਵੰਦ ਨੇ ਮਜ਼ਦੂਰੀ ਕੀ ਦਿੱਤੀ? ਬਰਾਬਰ ਦਿੱਤੀ। ਪਹਿਲਾ ਪੰਜ ਪੱਖੀ ਸੇਵਕਾਈ ਵਿੱਚ ਪਹਿਲਾ ਆ ਉਹਨੂੰ, ਦੂਜੇ ਨੂੰ ਵੀ 8 ਆਨੇ, ਤੀਜੇ ਨੂੰ ਵੀ 8 ਆਨੇ, ਚੌਥੇ ਨੂੰ ਵੀ ਤੇ ਪੰਜਵੇਂ ਨੂੰ ਵੀ 8 ਆਨੇ। ਹੁਣ ਸਾਰਿਆਂ ਨੂੰ ਬਰਾਬਰ ਮਜ਼ਦੂਰੀ ਮਿਲ ਰਹੀ ਹੈ। ਸਾਰਿਆਂ ਨੂੰ ਕੀ ਮਿਲ ਰਹੀ ਹੈ? ਬਰਾਬਰ ਮਜ਼ਦੂਰੀ ਮਿਲ ਰਹੀ ਹੈ। ਹੁਣ ਅਸੀਂ 8 ਆਨੇ ਤੋਂ ਅਸੀਂ ਹੁਣ ਇੱਕ ਕਿਵੇਂ ਬਣਾਉਣਾ? ਪਹਿਲਾ ਅਸੀਂ ਆ, ਦੂਸਰਾ ਇੱਥੇ, ਦੂਸਰਾ ਜੋ ਜ਼ੀਰੋ, ਯਾਨੀ ਕਿ ਇੱਥੋਂ ਲਿਆ ਜੋ ਹਿਊਮਨ ਔਰ ਦੂਸਰਾ ਮਸੀਹ ਹੈ ਜ਼ੀਰੋ। ਤੇ ਯਾਨੀ ਕਿ ਇਹ 8 ਜਿਹੜਾ ਆ, ਅਸੀਂ ਇਸ 8 ਦੇ ਵਿੱਚ ਦੂਜਾ 8 ਜੋੜ ਦਈਏ ਤਾਂ ਕੀ ਬਣ ਗਿਆ? 16। 8 ਆਨੇ ਸੀ, 8 ਆਨੇ ਹੋਰ ਜੋੜ ਕੇ 16, ਯਾਨੀ ਇਹ ਕੀ ਬਣ ਗਿਆ? 1 ਰੁਪਿਆ। ਔਰ ਜਦੋਂ ਇਸੇ ਤਰ੍ਹਾਂ ਸਾਰੇ ਪੰਜੇ ਸੇਵਕਾਈਆਂ ਵਿੱਚ ਸਾਰਿਆਂ ਨੂੰ ਬਰਾਬਰ ਦੇ ਰਿਹਾ ਖੁਦਾ, ਬਰਾਬਰ ਹੀ ਮਜ਼ਦੂਰੀ ਦੇ ਰਿਹਾ, ਤਾਂ ਇਹ ਸਾਰੇ ਕੀ ਹੋ ਗਏ? 8 ਬਰਾਬਰ, ਸੌਰੀ, 8 ਜੋੜ 8, 8 ਆਨੇ, 16 ਆਨੇ ਤੇ ਇਹ 1 ਰੁਪਿਆ ਬਣ ਗਿਆ। ਹੁਣ ਫਿਰ ਸਾਰਿਆਂ ਦੀ ਮਜ਼ਦੂਰੀ ਕੀ ਹੋ ਗਈ? ਬਰਾਬਰ। ਪੰਜ ਪੱਖੀ ਸੇਵਕਾਈ ਵਿੱਚ ਸਾਰਿਆਂ ਨੂੰ ਖੁਦਾ ਕੀ ਕਰ ਰਿਹਾ? ਬਰਾਬਰ ਦੇ ਰਿਹਾ ਮਜ਼ਦੂਰੀ। ਬਰਾਬਰ ਦੇ ਰਿਹਾ। ਸੋ ਇਸ ਲਈ 0 ਬਰਾਬਰ ਕੀ ਸੀ? 0। 0 ਬਰਾਬਰ 0 ਸੀ। ਤੇ ਇਹਨਾਂ ਹੁਣ ਅਸੀਂ ਇੱਥੇ ਕੀ ਕਰ ਰਹੇ ਆ? ਜੋੜਿਆ ਆ।
ਇੱਕ ਸੇਵਕ ਦੀ, ਹਰ ਇੱਕ ਸੇਵਕ ਔਰ ਮਸੀਹ ਨੂੰ ਨਾਲ ਜੋੜਿਆ ਆ ਇੱਥੇ। ਤੇ ਇਸ ਲਈ ਜੋੜ ਕੇ ਕੀ ਆ ਗਿਆ? 0 ਜੋੜ 0, ਇਹ ਬਰਾਬਰ ਕੀ ਆ ਗਿਆ? 1। 1, 16 ਆਨੇ, ਯਾਨੀ ਕਿ 1 ਰੁਪਈਆ। ਕਿ ਬਾਈਬਲ ਵਿੱਚ ਪ੍ਰਭੂ ਨੇ ਬਿਆਨ ਕੀਤਾ ਹੈ ਕਿ ਹਰੇਕ ਨੂੰ ਜਿਹੜਾ ਲਾਸਟ ਵਿੱਚ ਵੀ ਆਇਆ, ਸਾਰਿਆਂ ਨੂੰ ਜਿਵੇਂ ਉਹਨੇ ਉਹਨਾਂ ਨਾਲ ਤੈਅ ਕੀਤੀ ਸੀ ਮਜ਼ਦੂਰੀ, ਉਵੇਂ ਉਹਨਾਂ ਨੂੰ ਮਜ਼ਦੂਰੀ ਦਿੱਤੀ, ਯਾਨੀ ਕਿ 8 ਆਨੇ। ਤੇ ਜਦੋਂ ਅਸੀਂ ਮਸੀਹ ਨੂੰ ਜੋੜ ਲਿਆ ਨਾਲ, ਤਾਂ 0 ਜੋੜ 0 ਯਾਨੀ 1 ਆ ਗਿਆ, 1 ਰੁਪਈਆ। ਹੁਣ ਗੱਲ ਇਹ ਆ, ਅਸੀਂ ਇਹਨੂੰ ਦੇਖਦੇ ਇਹ ਕੀ ਆ। 0 ਚ 0 ਅਸੀਂ ਜੋੜ ਲਿਆ ਆ, ਇਹ 0 0 ਰਹਿ ਗਿਆ, 0 ਬਰਾਬਰ 1। ਹੁਣ ਇਹ ਦੋ ਇਹ ਕੀ ਨੇ? ਬਟਨ ਨੇ। ਇਹ 0 ਤਾਂ ਆਫ ਵਾਲਾ ਬਟਨ ਹੈ। ਹੁਣ ਮੈਂ ਇਸ ਨੂੰ, 0 ਕੀ ਆ? ਔਰ ਇਹ ਜਿਹੜਾ 1 ਆ, 1, ਇਹ ਆਫ ਵਾਲਾ ਬਟਨ ਆ ਤੇ ਇਹ ਜਿਹੜਾ 1 ਆ, ਇਹ ਔਨ ਵਾਲਾ, ਔਨ। ਯਾਨੀ Switch ਇੱਕ ਹੀ ਆ, ਇੱਕ ਹੀ Switch ਆ, ਉਸ ਦੇ ਵਿੱਚ ਦੋ ਫੰਕਸ਼ਨ ਨੇ, ਇੱਕ ਆਫ ਆ ਤੇ ਦੂਜਾ ਔਨ ਆ। ਤਾਂ ਅਸੀਂ ਹੁਣ ਇੱਕ Switch 'ਚ ਪਹੁੰਚ ਗਏ ਆ ਕਿ ਜਦੋਂ ਅਸੀਂ ਕੋਈ ਵੀ ਇਲੈਕਟ੍ਰੋਨਿਕ ਚੀਜ਼ ਨੂੰ ਚਲਾਉਂਦੇ ਆ, ਤਾਂ ਪਹਿਲਾਂ ਆਫ ਤੋਂ ਅਸੀਂ ਉਹਨੂੰ ਔਨ ਕਰਦੇ ਹਾਂ। ਸੋ ਅਸੀਂ ਮੁਰਦੇ ਦੀ ਹਾਲਤ ਵਿੱਚ ਸੀਗੇ, ਬਿਮਾਰੀਆਂ ਕਹ ਲਓ, ਗੁਨਾਹ, ਪਾਪਾਂ, ਤਮਾਮ, ਇਹ ਸਾਰੀ ਜ਼ਿੰਦਗੀ ਕੀ ਸੀ? ਆਫ, ਆਫ ਅਵਸਥਾ। ਤੇ ਜਦੋਂ ਉਹ ਇੱਕ, ਇੱਕ ਕੌਣ ਹੈ? ਇੱਕ ਇਲੋਹੀਮ, ਇੱਕੋ ਹੀ ਖੁਦਾ, ਯਾਨੀ ਉਹ ਇੱਕੋ ਹੀ ਪ੍ਰਭੂ ਹੈ। God is one. ਤੇ ਜਦੋਂ ਉਹ ਸਾਡੇ ਜੀਵਨ ਵਿੱਚ ਆਉਂਦਾ ਆ, ਤਾਂ ਸਾਨੂੰ ਕੀ ਕਰ ਦਿੰਦਾ ਆ? ਐਕਟਿਵ ਕਰ ਦਿੰਦਾ ਆ। ਤਾਂ ਸਾਨੂੰ ਇਹ ਸਮਝ ਲਓ ਕਿ ਇੱਕ Switch ਮਿਲ ਗਿਆ ਆ, ਲਾਈਟ ਜਗਾਉਣੀ ਹੈ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ। ਸੋ ਅੱਜ ਅਸੀਂ ਇੱਕ ਨੂੰ ਦੇਖ ਲਿਆ ਹੈ, 0 ਪਲੱਸ 0 ਬਰਾਬਰ 1। ਔਰ ਇਹ ਬਾਈਬਲ ਦੇ ਵਚਨ ਚੋਂ, ਜਿੱਥੋਂ ਪ੍ਰਭੂ ਨੇ ਅੰਗੂਰੀ ਬਾਗ ਦੇ ਵਿੱਚ ਉਹਨਾਂ ਨੂੰ ਮਜ਼ਦੂਰੀ ਕੀ ਦਿੱਤੀ ਸੀ? ਬਰਾਬਰ ਦਿੱਤੀ ਸੀ। ਉੱਥੋਂ ਇਸ ਨੂੰ ਲੈ ਕੇ ਮੈਂ ਤੁਹਾਡੇ ਅੱਗੇ ਰੱਖਿਆ ਹੈ। Praise the Lord.